ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਚੈਨਲ Sony Munjal Hayer vlog ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ। ਦੇਖੋ ਜੀ, ਹਰ ਘਰ ਵਿੱਚ ਮਸ਼ੀਨ ਤਾਂ ਹੁੰਦੀ ਹੈ ਕੱਪੜੇ ਸਿਲਾਈ ਵਾਲੀ, ਹਨਾ। ਕਈਆਂ ਕੋਲ ਇਹਦੇ ਕਵਰ ਹੁੰਦੇ ਆ, ਢਾਪੇ ਹੁੰਦੇ ਆ, ਕਈ ਬੀਬੀਆਂ ਨੂੰ ਆਉਂਦੇ ਹੁੰਦੇ ਆ, ਬੀਬੀਆਂ ਭੈਣਾਂ ਨੂੰ, ਹਨਾ, ਇਹਦੇ ਕਵਰ ਬਣਾਉਣੇ ਬਹੁਤ ਸੌਖੇ ਤਰੀਕੇ ਨਾਲ ਬਣਾ ਲੈਂਦੀਆਂ, ਹਨਾ। ਕਈਆਂ ਨੂੰ ਮੇਰੇ ਵਰਗਿਆਂ ਨੂੰ ਨਹੀਂ ਵੀ ਆਉਂਦੇ ਹੁੰਦੇ ਬਣਾਉਣੇ, ਹਨਾ, ਤੇ ਉਹ ਕੀ ਕਰਦੇ ਆ, ਬਹੁਤ ਹੀ ਆਸਾਨ ਤੇ ਤਰੀਕਾ ਬਗੈਰ ਕਿਸੇ ਕੱਪੜੇ ਦੀ ਮਦਦ ਨਾਲ, ਕਿਸੇ ਕੱਟਣ ਨਾਲ, ਕਿਸੇ ਸਿਲਾਈ ਦੀ ਮਦਦ ਤੋਂ ਬਗੈਰ ਆਪਾਂ ਇਹਦਾ ਕਵਰ ਬਣਾ ਕੇ ਤੁਹਾਨੂੰ ਤਿਆਰ ਕਰਕੇ ਦਿਖਾਵਾਂਗੇ, ਜਿਹਨਾਂ ਆਪਣੀ ਮਸ਼ੀਨ ਗੰਦੀ ਨਾ ਹੋਊਗੀ ਤੇ ਮਸ਼ੀਨ ਆਪਣੀ ਖਰਾਬ ਨਾ ਹੋਊਗੀ। ਅਕਸਰ ਜਦੋਂ ਮਸ਼ੀਨ, ਹਨਾ, ਨੰਗੀ ਰਹਿੰਦੀ, ਜਾਣੀ ਕਿ ਇਹਦੇ ਤੇ ਕਵਰ ਵਗੈਰਾ ਨਹੀਂ ਪਾਇਆ ਜਾਂਦਾ ਤੇ ਮਿੱਟੀ ਘੱਟਾ ਪੈਂਦਾ ਰਹਿੰਦਾ, ਜਿਸ ਕਾਰਨ ਮਸ਼ੀਨ ਖਰਾਬ ਹੋ ਜਾਂਦੀ, ਜਾਮ ਹੋ ਜਾਂਦੀ ਹੈ ਤੇ ਆਪਣੇ ਕੱਪੜੇ ਵੀ ਸਹੀ ਤਰੀਕੇ ਨਾਲ ਨਹੀਂ ਸਿਲਾਈ ਕਰਦੀ, ਹੈ ਨਾ। ਤੇ ਜਿੰਨੀ ਮਰਜ਼ੀ ਆਪਾਂ ਕੋਸ਼ਿਸ਼ ਕਰ ਲਈਏ, ਆਪਾਂ ਨੂੰ ਹਰੇਕ ਚੀਜ਼ ਨੂੰ ਢੱਕ ਕੇ ਤੇ ਕਵਰ ਕਰਕੇ ਰੱਖਣਾ ਜ਼ਰੂਰੀ ਹੈ, ਜਿਸ ਦੇ ਨਾਲ ਕਿ ਨਾ ਆਪਣੀ ਮਸ਼ੀਨ ਵਗੈਰਾ ਨਾ ਖਰਾਬ ਹੋ ਸਕੇ, ਹੈ ਨਾ। ਤੇ ਆਪਾਂ ਉਹ ਤੁਹਾਨੂੰ ਤਰੀਕਾ ਦੱਸਣ ਲੱਗੇ ਹਾਂ ਵੀ ਉਹਦੇ ਲਈ ਆਪਾਂ ਨੂੰ ਕੀ ਕੁਛ ਚਾਹੀਦਾ, ਜਿਹਦੇ ਨਾਲ ਕਿ, ਹੈ ਨਾ, ਆਪਣੇ ਜਿਹੜੀ ਮਸ਼ੀਨ ਆ ਉਹ ਬਿਲਕੁਲ ਨਾ ਖਰਾਬ ਹੋਵੇ ਤੇ ਇਹਦਾ ਕਵਰ ਬਹੁਤ ਹੀ ਸੌਖੇ ਬਗੈਰ ਮਸ਼ੀਨ ਤੋਂ ਹਰੇਕ ਬੰਦਾ ਘਰ ਵਿੱਚ ਬਣਾ ਸਕੇ। ਬਹੁਤ ਹੀ ਆਸਾਨ ਤੇ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਣ ਲੱਗੇ ਹਾਂ। ਹਾਂਜੀ, ਉਸ ਦੇ ਲਈ ਆਪਾਂ ਕੀ ਕਰਨਾ, ਸ਼ਰਟ ਲੈਣੀ ਹੈ, ਟੀ-ਸ਼ਰਟ ਹਰ ਘਰ ਵਿੱਚ, ਹੈ ਨਾ, ਹਰੇਕ ਜਾਂ ਬੱਚੇ ਦੀ ਜਾਂ ਵੱਡੇ ਦੀ ਕਿਸੇ ਦੀ ਵੀ ਹੁੰਦੀ ਆ, ਉਹ ਟੀ-ਸ਼ਰਟ ਲੈ ਲੈਣੀ ਹੈ ਆਪਾਂ। ਟੀ-ਸ਼ਰਟ ਨੂੰ ਪਹਿਲਾਂ ਆਪਾਂ ਪੁੱਠਾ ਕਰ ਲੈਣਾ ਸਵਾਰ ਕੇ, ਇੱਦਾਂ ਮੋੜ ਕੇ ਪੁੱਠਾ ਕਰ ਲੈਣਾ। ਦੇਖੋ, ਬਸ ਟੀ-ਸ਼ਰਟ ਨੂੰ ਪੁੱਠਾ ਕਰ ਲਿਆ। ਮੇਰੇ ਕੋਲ ਜਸਕਰਨ ਦੀ ਟੀ-ਸ਼ਰਟ ਸੀ ਵੱਡੀ। ਤੇ ਹੁਣ ਆਪਾਂ ਕੀ ਕਰਨਾ, ਇਹਦੀ ਇੱਧਰਲੀ ਬਾਂਹ ਤੇ ਇੱਧਰਲੀ ਬਾਂਹ ਤੇ ਗਲਾ, ਇਹਨਾਂ ਸਾਰਿਆਂ ਨੂੰ ਆਪਾਂ ਗੰਢ ਦੇ ਦੇਣੀ ਆ। ਹਾਂਜੀ, ਆਪਾਂ ਇੱਦਾਂ ਗੰਢ ਦੇ ਦੇਣੀ ਆ। ਬਾਹਰ ਕੋਈ ਆ ਗਿਆ ਸੀ ਤਾਂ ਹੀ ਜੈਕ ਹੁਣੀ ਬੋਲਣ ਲੱਗ ਗਏ ਸੀਗੇ ਤੇ ਮੈਨੂੰ ਫਿਰ ਬੜੀ ਪਰੇਸ਼ਾਨੀ ਹੁੰਦੀ ਕਿ ਜਸਕਰਨ ਹੈ ਨਹੀਂ ਗਾ। ਤੇ ਇੱਥੇ ਆਪਾਂ ਗੰਢ ਦੇ ਦੇਣੀ ਆ ਇੱਦਾਂ, ਆਹ ਚੀਜ਼ ਦੀ ਇੱਦਾਂ ਸਵਾਰ ਕੇ ਇੱਦਾਂ। ਦੇਖੋ, ਇੱਦਾਂ ਪੁੱਠੇ ਕਰਕੇ ਮੂਹਰਲੇ ਸਾਈਡ ਗਲੇ ਤੇ ਬਾਹਾਂ ਦੀ ਆਪਾਂ ਗੰਢ ਦੇ ਦੇਣੀ। ਹੁਣ ਆਪਾਂ ਕੀ ਕਰਨਾ, ਇਹਨੂੰ ਸਿੱਧਾ ਕਰ ਲੈਣਾ ਇਸ ਤਰ੍ਹਾਂ। ਤੁਹਾਨੂੰ ਮਸ਼ੀਨ ਤੇ ਚੜਾ ਕੇ ਦਿਖਾਉਂਦੀ ਹਾਂ। ਹਾਂਜੀ, ਆਪਾਂ ਹੁਣ ਤੁਹਾਨੂੰ ਇਹ ਕਵਰ ਆ ਜਿਹੜਾ ਬਣਾਇਆ ਚੜਾ ਕੇ ਦਿਖਾਉਂਦੇ। ਆਪਾਂ ਸਿੱਧਾ ਕਰ ਲਿਆ, ਸਿੱਧਾ ਕੀਤੇ ਨੂੰ ਹੁਣ ਆਪਾਂ ਇਹਦੇ ਮਸ਼ੀਨ ਦੇ ਉੱਪਰ ਇਸ ਤਰ੍ਹਾਂ ਚੜਾਉਣਾ। ਉੱਧਰ ਸਾਡੇ ਟਾਈਗਰ ਪੈਂਥਰ ਫਿਰ ਲੱਗ ਜਾਂਦੇ ਟਾਈਮ ਨਾਲ ਹੀ, ਆਪਦਾ ਲੱਗ ਜਾਂਦੇ ਰਾਗ ਰੌਲਾ ਲਾਉਣ। ਸਾਰੀ ਮਸ਼ੀਨ ਨੇ ਥੱਲਿਓਂ ਇਸ ਤਰ੍ਹਾਂ ਕਵਰ ਹੋ ਜਾਣਾ, ਦੇਖ ਸਕਦੇ ਹੋ। ਲਓ ਜੀ, ਬਹੁਤ ਹੀ ਆਸਾਨ ਤੇ ਸੌਖਾ ਤਰੀਕਾ ਮਸ਼ੀਨ ਦਾ, ਦੇਖ ਸਕਦੇ ਹੋ ਤੁਸੀਂ, ਕਵਰ ਆਪਣਾ ਬਣ ਕੇ ਤਿਆਰ ਆ। ਬਹੁਤ ਹੀ ਆਸਾਨ ਤੇ ਸੌਖਾ ਤਰੀਕਾ। ਇਸ ਤਰੀਕੇ ਨਾਲ ਆਪਾਂ ਮਸ਼ੀਨ ਨੂੰ ਹਨਾ ਵੀ ਆਪਣੇ ਖਰਾਬ ਹੋਣ ਤੋਂ ਬਚਾ ਸਕਦੇ ਹਾਂ, ਮਿੱਟੀ ਘੱਟੇ ਤੋਂ ਬਚਾ ਸਕਦੇ ਹਾਂ। ਦੇਖੋ, ਕਵਰ ਬਣ ਕੇ ਬਿਲਕੁਲ ਤਿਆਰ ਆ। ਉਹ ਫਲਾਵਰ ਜਿਹਾ ਉੱਪਰ ਆ ਜਾਂਦਾ, ਬਾਕੀ ਸਾਰਾ ਕੁਝ ਥੱਲੇ ਤੁਸੀਂ ਦੇਖ ਸਕਦੇ ਹੋ। ਇੱਕ ਬੇਕਾਰ ਸ਼ਰਟ ਤੋਂ ਹੀ ਆਪਾਂ ਕਵਰ ਬਣਾਤਾ, ਬਗੈਰ ਕੱਟੇ, ਬਗੈਰ silai machine ਨਾਲ ਸਿਉਂਤੇ। ਤੇ ਇਦਾਂ ਤੁਸੀਂ ਮਸ਼ੀਨ ਨੂੰ ਢੱਕ ਸਕਦੇ ਹੋ ਤੇ ਕਵਰ ਬਣਾ ਸਕਦੇ ਹੋ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ 'ਚ। Bye bye.